ਮਤਲਬ ਵਰਡਸ ਹੈ ਨਹੀਂ ਯਾਰ ਬਾਈ।
ਨਹੀਂ, thank you by, thank you, ਤੁਹਾਡੇ ਭਰਾਵਾਂ ਦੇ ਨਾਲ ਹੀ ਹੈ ਬਾਈ। ਔਰ thank you.
ਪਰਮਾਤਮਾ ਤੁਹਾਨੂੰ ਹਮੇਸ਼ਾ ਚੜ੍ਹਦੀ ਕਲਾ 'ਚ ਰੱਖੇ। ਸੋ
ਤੇ ਅੱਜ ਸਾਡੀ NGO ਵਾਲੀ ਜਗ੍ਹਾ ਤੇ ਚਰਨ ਪਾ ਕੇ ਇਹਨਾਂ ਨੇ ਸਾਡੇ ਤੀਰਥ ਨੂੰ ਹੋਰ ਬਿਹਤਰ ਬਣਾਇਆ, ਕਿਉਂਕਿ ਵੱਡੇ ਵੱਡੇ ਐਕਟਰ ਦਲਜੀਤ ਬਾਈ ਵਰਗੇ ਜਿਹੜੇ ਸਾਡੇ ਵੱਡੇ ਭਰਾ ਨੇ, ਵੱਡੇ ਐਕਟਰ ਨੇ, ਉਹ ਵੀਰੇ ਨਾਲ ਫਿਲਮਾਂ ਕਰ ਚੁੱਕੇ ਨੇ ਬਾਈ, ਉਹਨਾਂ ਦੀਆਂ ਫਿਲਮਾਂ ਬਣਾ ਚੁੱਕਾ ਹੈ।
ਪਰ ਉਹ ਸਹੀ ਗੱਲ ਹੈ ਕਿ ਹਮੇਸ਼ਾ ਮੈਂ ਸੁਣਦਾ ਹੁੰਦਾ ਸੀ ਕਿ ਇਹ ਦਰਦ ਇੱਥੇ ਆ ਕੇ ਹੀ ਪਤਾ ਲੱਗ ਸਕਦਾ ਹੈ ਨਾ।
ਸਤਿ ਸ਼੍ਰੀ ਅਕਾਲ, ਕਿਵੇਂ ਹੋ ਤੁਸੀਂ ਸਾਰੇ, ਕੀ ਹਾਲ ਚਾਲ? ਅੱਜ ਸਾਡੀ ਜਗ੍ਹਾ ਨੂੰ ਫਿਰ ਭਾਗ ਲੱਗੇ ਨੇ। ਸਾਡਾ ਵੱਡਾ ਵੀਰ ਜਗਦੀਪ ਸਿੱਧੂ ਬਾਈ, ਡਾਇਰੈਕਟਰ ਤੇ ਸਾਡੇ ਰਾਈਟਰ ਨੇ ਬਾਈ ਫਿਲਮਾਂ ਦੇ। ਵੈਸੇ ਤਾਂ ਇੰਟਰੋਡਕਸ਼ਨ ਦੀ ਮੁਹਤਾਜ ਨਹੀਂ ਬਾਈ, ਪਰ ਫਿਰ ਵੀ ਜਿਨ੍ਹਾਂ ਨੂੰ ਨਹੀਂ ਪਤਾ ਮੈਂ ਦੱਸਦਾ ਕਿ Jatt and Juliet 3 ਵਰਗੀਆਂ, ਕਿਸਮਤ ਵਰਗੀਆਂ ਵੱਡੀਆਂ ਫਿਲਮਾਂ ਵੀਰੇ ਨੇ ਆਪ ਡਾਇਰੈਕਟ ਕੀਤੀਆਂ ਨੇ। ਔਰ ਤਕਰੀਬਨ ਪਿਛਲੇ 1.5-2 ਸਾਲ ਤੋਂ ਹੀ ਵੀਰੇ ਨਾਲ ਫੋਨ ਤੇ ਕੰਟੈਕਟ ਮਿਲ ਕੇ ਕਿ ਮੈਂ ਆਉਣਾ ਉੱਥੇ, ਤਾਂ ਅੱਜ ਫਾਈਨਲੀ ਉਹ ਭਾਗਾਂ ਵਾਲਾ ਦਿਨ ਆਇਆ ਕਿ ਵੀਰਾ ਆਪਣੇ ਬਿਜ਼ੀ ਸ਼ਡਿਊਲ ਚੋਂ ਟਾਈਮ ਕੱਢ ਕੇ ਲੁਧਿਆਣੇ ਸਪੈਸ਼ਲੀ ਅੱਜ ਸਾਡੇ ਨਾਲ ਪੋਡਕਾਸਟ ਵੀ ਕੀਤਾ, ਸ਼ੋਅ ਵੀ ਕੀਤਾ, ਤੇ ਅੱਜ ਸਾਡੀ NGO ਵਾਲੀ ਜਗ੍ਹਾ ਤੇ ਚਰਨ ਪਾ ਕੇ ਇਹਨਾਂ ਨੇ ਸਾਡੇ ਤੀਰਥ ਨੂੰ ਹੋਰ ਬਿਹਤਰ ਬਣਾਇਆ। ਮੈਨੂੰ ਪਰਸਨਲੀ ਹਮੇਸ਼ਾ ਹੀ ਬਹੁਤ ਚੰਗਾ ਲੱਗਦਾ, ਕਿਉਂਕਿ ਲੋਕਾਂ ਤੱਕ ਪਹੁੰਚਣ ਲਈ ਅੱਜ ਕੱਲ੍ਹ ਸੋਸ਼ਲ ਮੀਡੀਆ ਬਹੁਤ ਵੱਡਾ ਮਾਧਿਅਮ ਹੈ, ਔਰ ਖਾਸ ਕਰ ਵੀਰੇ ਵਰਗੇ ਬੰਦੇ ਜਿਹੜੇ ਏਡੇ ਵੱਡੇ ਲੋਕਾਂ ਨੂੰ ਇੰਪੈਕਟ ਕਰਦੇ ਨੇ ਫਿਲਮਾਂ ਰਾਹੀਂ ਜਾਂ ਕਹਿ ਲਓ ਕਿ ਇੰਡਸਟਰੀ ਰਾਹੀਂ, ਕਿਉਂਕਿ ਵੱਡੇ ਵੱਡੇ ਐਕਟਰ ਦਲਜੀਤ ਬਾਈ ਵਰਗੇ ਜਿਹੜੇ ਸਾਡੇ ਵੱਡੇ ਭਰਾ ਨੇ, ਵੱਡੇ ਐਕਟਰ ਨੇ, ਉਹ ਵੀਰੇ ਨਾਲ ਫਿਲਮਾਂ ਕਰ ਚੁੱਕੇ ਨੇ ਬਾਈ, ਉਹਨਾਂ ਦੀਆਂ ਫਿਲਮਾਂ ਬਣਾ ਚੁੱਕਾ ਹੈ। ਅੱਗੇ ਵੀ ਆਉਣ ਵਾਲੀਆਂ ਬਾਲੀਵੁੱਡ ਤੱਕ ਦੀਆਂ ਫਿਲਮਾਂ ਵੀਰਾ ਬਣਾ ਰਿਹਾ, ਅਜੇ ਦੇਵਗਨ ਜੀ ਨਾਲ ਕੰਮ ਕਰ ਰਹੇ ਨੇ ਬਾਈ। ਤੇ ਮੈਨੂੰ ਬੜੀ ਖੁਸ਼ੀ ਹੈ ਕਿ ਵੀਰਾ ਅੱਜ ਇੱਥੇ ਆਇਆ ਔਰ ਸਾਡੇ ਕੋਲ ਖੁੱਲ੍ਹਾ ਟਾਈਮ ਕੱਢ ਕੇ 2 ਘੰਟੇ ਅੱਜ ਬਹਿ ਕੇ ਗੱਲਾਂ ਬਾਤਾਂ ਕੀਤੀਆਂ, ਸੁਣੀਆਂ ਮਰੀਜ਼ਾਂ ਦੀਆਂ, ਕਿਉਂਕਿ ਇੱਥੇ ਜਿਹੜਾ ਦਰਦ ਆ ਉਹ ਬੰਦਾ ਆ ਕੇ ਹੀ ਮਹਿਸੂਸ ਕਰ ਸਕਦਾ। ਤੇ ਮੈਂ ਬਹੁਤ ਸ਼ੁਕਰਗੁਜ਼ਾਰ ਹਾਂ ਵੀਰੇ ਤੁਹਾਡਾ, ਔਰ ਤੁਸੀਂ ਆਪਣਾ ਜ਼ਰੂਰ ਇੱਕ ਫੀਡਬੈਕ ਜਿਹੜਾ ਉਹ ਜ਼ਰੂਰ ਸ਼ੇਅਰ ਕਰੋ।
ਐਕਚੁਅਲੀ ਮੈਂ ਤਾਂ ਮਤਲਬ ਕਿਉਂਕਿ ਇੰਨਾ ਵੀਡੀਓ 'ਚ ਦੇਖਿਆ ਹੈ, ਬਹੁਤ ਸਾਲਾਂ ਤੋਂ ਬਾਈ ਨੂੰ ਇਹ ਸੇਵਾ ਕਰਦੇ ਹੋਏ ਦੇਖ ਰਹੇ ਹਾਂ। ਪਰ ਉਹ ਸਹੀ ਗੱਲ ਹੈ ਕਿ ਹਮੇਸ਼ਾ ਮੈਂ ਸੁਣਦਾ ਹੁੰਦਾ ਸੀ ਕਿ ਇਹ ਦਰਦ ਇੱਥੇ ਆ ਕੇ ਹੀ ਪਤਾ ਲੱਗ ਸਕਦਾ ਹੈ ਨਾ। ਤਾਂ ਇਸ ਟਾਈਮ ਜੇ ਤੁਸੀਂ ਮੇਰਾ BP check ਕਰਾਓਗੇ ਤਾਂ ਪਤਾ ਨਹੀਂ ਕਿੰਨਾ ਹੀ ਥੱਲੇ ਡਿੱਗਿਆ ਹੋਇਆ ਹੋਣਾ। ਸੋ ਇੰਨਾ ਦੁਨੀਆ 'ਚ ਪੇਨ ਹੈ ਯਾਰ, ਔਰ ਇੰਨਾ ਵਧੀਆ ਕੋਈ ਬੰਦਾ ਆਪਣੀ ਲਾਈਫ 'ਚੋਂ ਇੰਨਾ ਜੀ ਜਾਨ ਨਾਲ ਲੱਗ ਕੇ ਔਰ ਇੰਨਾ ਕੰਟਰੀਬਿਊਟ ਕਰ ਰਿਹਾ, ਦਿਨ ਰਾਤ ਗਾਲਾਂ ਵੀ ਖਾਂਦਾ ਹੈ ਔਰ ਫਿਰ ਵੀ ਇਹ ਕੰਮ ਕਰ ਰਿਹਾ, ਤਾਂ ਮਤਲਬ ਵਰਡਸ ਹੈ ਨਹੀਂ ਯਾਰ ਬਾਈ।
ਨਹੀਂ, thank you by, thank you, ਤੁਹਾਡੇ ਭਰਾਵਾਂ ਦੇ ਨਾਲ ਹੀ ਹੈ ਬਾਈ। ਔਰ thank you,
ਪਰਮਾਤਮਾ ਤੁਹਾਨੂੰ ਹਮੇਸ਼ਾ ਚੜ੍ਹਦੀ ਕਲਾ 'ਚ ਰੱਖੇ। ਸੋ
ਬਹੁਤ ਹੀਰਾ ਇਨਸਾਨ ਸਾਡਾ ਭਰਾ। ਔਰ ਅੱਜ ਮੈਨੂੰ ਦਿਲੋਂ ਖੁਸ਼ੀ ਹੈ ਕਿਉਂਕਿ ਵੀਰੇ ਨੇ ਅੱਜ ਟਾਈਮ ਕੱਢ ਕੇ ਪੂਰੀ ਦਿਹਾੜੀ ਸਾਨੂੰ ਦਿੱਤੀ ਕਿ ਪੂਰਾ ਦਿਨ ਤੇਰਾ ਹੈ, ਤੂੰ ਜਿਵੇਂ ਜਿਵੇਂ ਕਰਨਾ ਕਰ ਲੈ। ਤੇ ਮੈਨੂੰ ਹੁੰਦਾ ਕਿ ਚਲੋ ਜਿਵੇਂ ਇੱਕ ਇਨਸਾਨ ਜਦੋਂ ਕਿਸੇ ਦਾ ਦਰਦ ਮਹਿਸੂਸ ਕਰਦਾ ਨਾ, ਕਿਸੇ ਦੀ ਮੈਡੀਸਨ ਲਈ, ਕਿਸੇ ਦੇ ਟਰੀਟਮੈਂਟ ਲਈ, ਔਰ ਜਦੋਂ ਉਹਨੂੰ ਮੌਕਾ ਮਿਲਦਾ ਕਿ ਉਹ ਦੂਜਿਆਂ ਨੂੰ ਵੀ ਇਹ ਦਰਦ ਮਹਿਸੂਸ ਕਰਾਵੇ, ਤਾਂ ਉਹ ਫੀਲਿੰਗ ਜਿਹੜੀ ਮੇਰੇ ਵਾਲੀ ਉਹ ਮੈਂ ਹੀ ਸਮਝ ਸਕਦਾ। ਪਰ ਮੈਨੂੰ ਅੱਜ ਦਿਲੋਂ ਖੁਸ਼ੀ ਹੋਈ ਬਾਈ ਤੁਸੀਂ ਇੱਥੇ ਆਏ ਹੋ ਔਰ ਸਮਾਂ ਕੱਢ ਕੇ ਸਾਡੇ ਕੋਲ ਬੈਠੇ ਹੋ। ਮਾਲਕ ਤੁਹਾਨੂੰ ਹੋਰ ਚੜ੍ਹਦੀ ਕਲਾ 'ਚ ਰੱਖੇ, ਤਰੱਕੀ ਦੇਵੇ ਔਰ ਤੁਸੀਂ ਐਂ ਹੀ ਸਮਾਜ ਨੂੰ ਚੰਗੀਆਂ ਚੰਗੀਆਂ ਫਿਲਮਾਂ ਦਿੰਦੇ ਰਹੋ ਔਰ ਸੁਨੇਹੇ ਵੀ, ਖਾਸ ਕਰ ਸਾਡਾ ਜਿਹੜਾ ਅਸਲੀਅਤ ਹੈ ਲੋਕਾਂ ਦੀ, ਉਹ ਵੀ ਬਾਈ ਵੱਡੇ ਪਰਦੇ ਤੇ ਲੋਕਾਂ ਨਾਲ ਸ਼ੇਅਰ ਕਰਦੇ ਰਹਿਣ ਤੇ ਮੈਨੂੰ ਲੱਗਦਾ ਕਿ ਇੱਕ ਵਧੀਆ ਸੁਨੇਹਾ ਵੀ ਬਾਈ ਦਿੰਦੇ ਰਹੋ। Thank you by, thank you by, thank you so much.
Thank you, thank you so much, thank you by.
ਆ ਵੀਰੇ ਦਿਓ ਇਹਨਾਂ ਨੂੰ, ਆ ਜਾਓ, ये लो, ये गर्मियों में आपके लिए कूलर है, तो इनके लिए दुआ करना, ठीक है? बैठिए बैठिए बैठिए, आ जाओ ਭੈਣੇ, ਆ ਜਾਓ, ਦਿਓ ਬਾਈ, ਆ ਜਾਓ ਜੀ, ਲਿਓ ਜੀ, ਲਓ ਭੈਣੇ, ਕੋਈ ਗੱਲ, ਧੰਨਵਾਦ ਜੀ, ਧੰਨਵਾਦ, ਆ ਦੇ ਦਿਓ। ਸਤਿ ਸ਼੍ਰੀ ਅਕਾਲ ਜੀ। ਇਹਨਾਂ ਦੇ ਘਰ ਦੀ ਇਨਕੁਆਇਰੀ ਦੇਖਿਓ, ਇਹਨਾਂ ਦੇ ਬੱਚਿਆਂ ਦੀ ਸਕੂਲ ਦੀ ਫੀਸ ਜਾਣੀ ਸੀ। ਇੱਕ ਮਿੰਟ ਬੈਠੋ ਤੁਸੀਂ ਉੱਧਰ, ਮੈਂ ਇਨਕੁਆਇਰੀ ਚੈੱਕ ਕਰਦਾ, ਉਧਰ ਆ ਜਾਓ। ये लीजिए, आपकी दवाइयों की भी मदद करेंगे, अब ये ले जाइए, बैठिए बैठिए, लो जी ये पर्ची दी, लो जी ये लीजिए, बैठिए बैठिए, आ जाओ जी, आ जाओ, लो जी, लो जी, आ जाओ, भेजो बेटा अगला पेशेंट, शुक्रिया जी, लो जी, ਧੰਨਵਾਦ ਜੀ, ਆ ਜਾਓ, thank you ਭੈਣੇ, ਲਓ ਜੀ, ਮਹਾਰਾਜ ਕਿਰਪਾ ਕਰਨ, ਕੋਈ ਗੱਲ, ਮਾਲਕ ਕਿਰਪਾ ਕਰੇ। 11 ਨੰਬਰ, ਲਓ ਜੀ, ਲਓ ਜੀ, ਬੈਠੋ ਜੀ, ਆ ਜਾਓ ਜੀ, ਆ ਜਾਓ, ਲਓ ਜੀ, दवा भी ले देते हैं आपको, इन्होंने देती मैंने पर्ची, 12 ਨੰਬਰ, ਆ ਜਾਓ ਜੀ, ਆ ਜਾਓ, ਲਓ ਜੀ, ਲਓ ਜੀ, ਸ਼ੁਕਰੀਆ। 14 ਨੰਬਰ, ਨਮਸਤੇ ਜੀ, ਲਓ ਜੀ, ਮਾਲਕ ਕਿਰਪਾ ਕਰੇ, ਲਓ ਜੀ, ਇਹ ਵੀਰੇ ਲਈ ਦੁਆ ਕਰਿਓ, ਬੈਠੋ, ਭੇਜੋ ਬੇਟਾ ਅਗਲਾ ਪੇਸ਼ੈਂਟ, ਲਓ ਜੀ, 17 ਨੰਬਰ।